ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਛੋਟੇ ਹੁੰਦਿਆਂ ਦੇਸੀ ਚੂਚੇ ਨੂੰ ਕਿਵੇਂ ਪਾਲਿਆ ਜਾਂਦਾ ਹੈ, ਤਾਂ ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਆ ਕਰੋ, ਤਾਂ ਜੋ ਪੂਰਾ ਦੇਖਣ ਨਾਲ ਚੰਗੀ ਤਰ੍ਹਾਂ ਸਮਝ ਆ ਸਕੇ ਕਿ ਛੋਟਾ ਦੇਸੀ ਚੂਚਾ ਕਿਵੇਂ ਪਾਲਿਆ ਜਾਂਦਾ ਹੈ। ਤਾਂ ਇਹ ਵੀ ਵੀਡੀਓ 'ਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਇਹ ਕਿਸਮ FFG breed ਹੈ। ਤਾਂ ਦੇਸੀ ਮੁਰਗਾ FFG ਦਾ ਨਾਮ ਹੈ। ਤਾਂ ਇਹ ਆਂਡੇ ਅਤੇ ਮੀਟ ਲਈ, ਦੋਵਾਂ ਲਈ FFG breed ਵਰਤੀ ਜਾਂਦੀ ਹੈ। ਤਾਂ ਮੇਨ ਮੁੱਦੇ ਦੀ ਗੱਲ ਕਰਦੇ ਹਾਂ। ਦੇਸੀ ਚੂਚਾ ਇੱਕ ਦਿਨ ਤੋਂ ਹੈਚਰੀ ਤੋਂ ਮੰਗਵਾਇਆ, ਤਾਂ ਜਿਹੜੀ ਜਗ੍ਹਾ 'ਤੇ ਚੂਚਾ ਪਾਲਣਾ ਹੈ, ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਹੋਣਾ ਜ਼ਰੂਰੀ ਹੈ। ਸਫਾਈ ਹੋਵੇਗੀ ਤਾਂ ਚੂਚੇ ਨੂੰ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਜਿਵੇਂ ਸੁਬਾਹ ਦੇ ਟਾਈਮ ਚੂਚਾ ਆਇਆ, ਤਾਂ ਸ਼ਾਮ ਤੱਕ ਗੁੜ ਦਾ ਘੋਲ ਪਾਣੀ 'ਚ ਮਿਲਾ ਕੇ ਪਾਉਣਾ ਹੈ। ਤਾਂ ਇੱਕ ਦਿਨ ਲਈ ਪੂਰੇ ਗੁੜ ਦਾ ਘੋਲ ਪਾਣੀ ਵਾਲਾ ਦੇਣਾ ਹੈ, ਤਾਂ ਜੋ ਗੁੜ ਦੇ ਘੋਲ ਨਾਲ ਜਿੰਨੀ ਵੀ ਚੂਚੇ ਦੀ ਇਨਫੈਕਸ਼ਨ ਹੁੰਦੀ ਹੈ, ਸਾਰੀ ਬਾਹਰ ਆ ਜਾਂਦੀ ਹੈ, ਕਿਉਂਕਿ ਚੂਚਾ ਕਾਫੀ ਦੂਰੋਂ ਚੱਲ ਕੇ ਆਇਆ ਹੁੰਦਾ ਹੈ, ਚੂਚਾ ਬਿਮਾਰ ਜਿਹਾ ਲੱਗਦਾ ਹੈ। ਗੁੜ ਦੇ ਪਾਣੀ ਨਾਲ ਚੂਚਾ ਸਹੀ ਰਹੇਗਾ। ਤਾਂ ਸ਼ਾਮ ਦੇ ਵੇਲੇ ਬਜ਼ਾਰੀ ਫੀਡ ਨਹੀਂ ਚਲਾਉਣੀ, ਕਿਉਂਕਿ ਬਜ਼ਾਰੀ ਫੀਡ ਚਲਾਉਣ ਨਾਲ ਚੂਚੇ ਕੋਲ ਫੀਡ ਝੱਲੀ ਨਹੀਂ ਜਾਵੇਗੀ, ਤਾਂ ਬਿਮਾਰੀ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਘਰ ਦਾ ਬਣਾ ਬਣਾਇਆ ਹੀ ਦਾਣਾ ਕਣੀ ਦਿਓ, ਜਿਵੇਂ ਮੱਕੀ ਪਿਹਾਈ ਹੋਈ, ਚੌਲਾਂ ਦੀ ਕਣੀ ਚੂਚੇ ਨੂੰ 2-3 ਘੰਟੇ ਲਈ ਦਿਓ, ਤਾਂ ਫਿਰ ਹੀ ਬਜ਼ਾਰੀ ਫੀਡ ਚੂਚੇ ਨੂੰ ਦਿਓ 2-3 ਘੰਟਿਆਂ ਬਾਅਦ। ਤਾਂ ਪਹਿਲਾਂ ਗੁੜ ਦਾ ਪਾਣੀ ਪਿਲਾਓ ਪੂਰੇ ਦਿਨ ਲਈ, ਤਾਂ 2-3 ਘੰਟੇ ਲਈ ਘਰ ਦਾ ਬਣੀ ਬਣਾਈ ਖੁਰਾਕ ਦਿਓ, ਤਾਂ ਫਿਰ ਬਜ਼ਾਰੀ ਫੀਡ ਚਲਾਓ।
ਤਾਂ ਫੀਡ ਆਉਂਦੀ ਹੈ ਫ੍ਰੀ ਸਟਾਰਟਰ। ਤਾਂ ਫ੍ਰੀ ਸਟਾਰਟਰ ਲਗਾਤਾਰ 10 ਦਿਨ ਲਈ ਚੂਜੇ ਨੂੰ ਪਾਉਣੀ ਹੈ। ਤਾਂ ਆਪਾਂ 500 ਚੂਜੇ ਦਾ ਹਿਸਾਬ ਕਿਤਾਬ ਲਾਉਂਦੇ ਹਾਂ ਤਾਂ ਦੋ ਬੈਗ 10 ਦਿਨ ਕੱਢਣਗੇ 500 ਚੂਜੇ ਨੂੰ। ਤਾਂ ਫਿਰ ਲਗਾਤਾਰ 2-2.5 ਮਹੀਨੇ ਸਟਾਰਟਰ ਫੀਡ ਪਾਉਣੀ ਹੈ, ਜਦੋਂ ਤੱਕ ਮੁਰਗੇ ਦਾ weight 2-2.5 KG ਦੇ ਬਰਾਬਰ ਨਹੀਂ ਹੋ ਜਾਂਦਾ। ਤਾਂ ਜ਼ਿਆਦਾ weight ਵਧਾਉਣ ਲਈ ਫਿਨਿਸ਼ਰ ਫੀਡ ਆਉਂਦੀ ਹੈ। ਫਿਨਿਸ਼ਰ ਫੀਡ 3 KG, 4 KG ਮੁਰਗੇ ਦਾ weight ਕਰ ਦੇਵੇਗੀ। ਤਾਂ ਫਿਨਿਸ਼ਰ ਫੀਡ ਹੀ ਪਾਉਂਦੇ ਰਹੋ। ਜੇ ਹੋ ਸਕੇ ਤਾਂ ਖੁੱਲ੍ਹੇ ਵਿੱਚ ਪਾਲਣ ਨਾਲ ਹੀ ਕਾਫੀ ਫਾਇਦਾ ਹੁੰਦਾ ਹੈ, ਤਾਂ ਫੀਡ ਦੀ ਵੀ ਬਚਤ ਹੁੰਦੀ ਹੈ। ਅਤੇ ਵੀਡੀਓ ਜੋ ਚੈਨਲ 'ਚ ਬਾਹਰ ਖੁੱਲ੍ਹੇ 'ਚ ਮੁਰਗੀ ਪਾਲਣ ਲਈ ਵੀਡੀਓ ਵੀ ਬਣਾਈਆਂ ਹੋਈਆਂ ਹਨ, ਤਾਂ ਮੇਰੇ ਚੈਨਲ 'ਤੇ ਜਾ ਕੇ ਤਾਂ ਉਹਨਾਂ ਵੀਡੀਓ ਨੂੰ ਦੇਖ ਸਕਦੇ ਹੋ ਕਿ ਦੇਸੀ ਮੁਰਗੇ ਨੂੰ ਖੁੱਲ੍ਹੇ ਵਿੱਚ ਵੀ ਕਿਵੇਂ ਪਾਲਿਆ ਜਾਂਦਾ ਹੈ ਅਤੇ ਕਿਵੇਂ ਫੀਡ ਦੀ ਬਚਤ ਹੁੰਦੀ ਹੈ ਅਤੇ ਮੁਰਗੀ ਨੂੰ ਖੁੱਲ੍ਹੇ 'ਚ ਬਿਮਾਰੀਆਂ ਵੀ ਨਹੀਂ ਆਉਂਦੀਆਂ। ਤਾਂ ਮੇਰੇ ਚੈਨਲ ਜਾ ਕੇ ਖੁੱਲ੍ਹੇ ਬਾਹਰ ਵੀਡੀਓ, ਮੁਰਗੀ ਪਾਲਣ ਦੀ ਵੀਡੀਓ ਵੇਖ ਸਕਦੇ ਹੋ। ਤਾਂ ਇੰਨਾ ਹੀ ਜਾਣਕਾਰੀ ਦਿੰਦਾ ਹੋਇਆ ਧੰਨਵਾਦ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਤੁਹਾਨੂੰ ਨਵੇਂ ਤੋਂ ਨਵੇਂ ਵੀਡੀਓ ਮੁਰਗੀ ਪਾਲਣ ਦੀਆਂ ਮਿਲਦੀਆਂ ਰਹਿਣ। ਤਾਂ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਪੁਰਾਣੇ ਜਾਂ ਨਵੇਂ ਵੀਰਾਂ ਨੂੰ ਪਤਾ ਚੱਲ ਸਕੇ।